ਹਾਂ, ਉਹਦੇ 'ਚ ਆਪਣਾ ਸੀਸੀਟੀਵੀ 'ਚ ਆਇਆ ਹੈਗਾ ਔਰ ਫੋਰੈਂਸਿਕ ਐਕਸਪਰਟ ਵਾਲੇ ਸਾਰੇ ਦੇਖਦੇ ਪਏ ਆ, ਸਾਰਾ ਇਨਵੈਸਟੀਗੇਸ਼ਨ
ਥੋੜਾ ਸੀਸੀਟੀਵੀ ਬਾਰੇ ਸਮਝਾਉਣ ਦੀ ਕੋਸ਼ਿਸ਼ ਕਰੋਗੇ, ਕੀ ਤੁਸੀਂ ਦੇਖਿਆ ਕੀ ਇਹਦੇ ਵਿੱਚ?
ਉਹਦੇ 'ਚ ਜਿਹੜਾ ਹੈਗਾ ਕਿ ਵੀ ਈ ਰਿਕਸ਼ਾ ਜਿਹੜੀ ਹੈ, ਉਹ ਉਹਦੇ 'ਚ ਆਏ ਆ ਸਵਾਰ ਹੋ ਕੇ ਉਹ, ਤੇ ਉਹਨੇ ਲੈਫਟ ਹੈਂਡ ਨਾਲ ਜਿਹੜਾ ਹੈਗਾ ਵਾਪਸੀ ਦੇ ਉੱਤੇ ਪਹਿਲਾਂ ਇੱਕ ਵਾਰੀ ਗਏ ਆ।
ਅੱਛਾ, ਪਹਿਲਾਂ ਲੈਫਟ ਸਾਈਡ ਤੋਂ ਰਾਈਟ ਸਾਈਡ ਗਏ?
ਸ਼ਾਸਤਰੀ ਮਾਰਕੀਟ ਹਾਂ, ਸ਼ਾਸਤਰੀ ਮਾਰਕੀਟ ਤੋਂ ਗਏ ਆ, ਫਿਰ ਉੱਥੋਂ ਵਾਪਸ ਆਏ ਆ। ਫਿਰ ਉਹ ਲੈਫਟ ਹੈਂਡ ਨਾਲ ਜਿਹੜਾ ਹੈਗਾ ਥਾਣੇ ਵੱਲੋਂ ਵਾਪਸ ਆਏ ਆ।
ਤੇ ਥਾਣੇ ਵੱਲੋਂ ਵਾਪਸ ਆਏ ਆ?
ਲੈਫਟ ਹੈਂਡ ਨਾਲ ਉਹਨਾਂ ਨੇ ਜਿਹੜਾ ਹੈਗਾ ਗ੍ਰਨੇਡ ਸੁੱਟਿਆ। ਪਹਿਲਾਂ ਕੁਝ ਦੇਰ ਘੁੰਮਦਾ ਰਿਹਾ, ਫਿਰ ਉਹਦਾ ਪੂਰੀ ਤਰ੍ਹਾਂ ਬਲਾਸਟ ਹੋਇਆ ਔਰ ਉਹਦੇ ਨਾਲ ਇਹ ਹੈ ਕਿ ਵੀ ਤੁਸੀਂ ਜਿਹੜਾ ਪਾਰਟੀਸ਼ਨ ਆ, ਉਹ ਸਾਰੀ ਟੁੱਟ ਗਈ। ਕਾਰ ਦੇ ਸ਼ੀਸ਼ੇ ਹਿੱਲ ਗਏ ਪੂਰੀ ਤਰ੍ਹਾਂ।
ਮਹਿਮਾਨ ਵੀ ਆਏ ਹੋਏ ਨੇ ਘਰੇ?
ਹਾਂਜੀ, ਮਹਿਮਾਨ ਆਏ ਹੋਏ ਔਰ ਆਪਣੇ ਡਰਾਇੰਗ ਰੂਮ ਦੇ ਵੀ ਜਿਹੜੇ ਕਿ ਚਟਨੀਆਂ ਵਗੈਰਾ ਸਾਰੀਆਂ ਖੁੱਲ ਗਈਆਂ, ਆਪੇ ਟੁੱਟ ਗਈਆਂ।
ਇੱਕ ਸਵਾਲੀਆ ਨਿਸ਼ਾਨ ਖੜਾ ਹੁੰਦਾ ਕਿਉਂਕਿ ਗ੍ਰਨੇਡ ਅਟੈਕ ਇੱਕ ਲਗਾਤਾਰ ਹੋ ਰਹੇ ਨੇ, ਰਾਏਪੁਰ ਰਸੂਲਪੁਰ ਦੇ ਵਿੱਚ ਵੀ ਹੁੰਦਾ ਹੈ। ਬੇਸ਼ੱਕ ਉਹ ਮੁਜਰਮ ਫੜੇ ਗਏ ਨੇ, ਪਰ ਕੀ ਲੱਗਦਾ ਤੁਹਾਨੂੰ ਵੀ ਜਿਹੜੇ ਤੁਹਾਡੇ ਘਰ ਦੇ ਉੱਤੇ ਅਟੈਕ ਹੋਇਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਜਿੱਦਾਂ ਪੁਲਿਸ ਕਹਿ ਰਹੀ ਹੈ ਵੀ ਜਲਦ ਉਹਨਾਂ ਨੂੰ ਵੀ ਫੜਿਆ ਜਾਏਗਾ?
ਮੈਂ ਤਾਂ ਦੇਖੋ, ਗੱਲ ਇਹ ਹੈ ਕਿ ਜੋ ਕਾਨੂੰਨ ਵਿਵਸਥਾ ਦੀ ਸਥਿਤੀ ਹੈਗੀ ਅੱਜ ਦੇ ਵਿੱਚ, ਕੋਈ ਵੀ ਸਰਕਾਰ ਆਉਂਦੀ ਹੈ, ਪਹਿਲੀ ਪ੍ਰਾਇੋਰਟੀ ਹੁੰਦੀ ਆ ਵੀ ਤੁਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰੋ, ਬਿਹਤਰ ਬਣਾਓ। ਤੇ ਤੁਸੀਂ ਇਹ ਦੇਖੋ ਕਿ ਵੀ ਬੈਡ ਟੂ ਵਰਸ ਹੋ ਰਿਹਾ 3 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਜਦੋਂ ਸਰਕਾਰ ਆਈ ਹੋਈ ਹੈ, ਔਰ ਉਹਦਾ ਹੀ ਨਤੀਜਾ ਹੈਗਾ ਕਿ ਅੱਜ ਹੌਸਲੇ ਜਿਹੜੇ ਸ਼ਰਾਰਤੀ ਤੱਤਵ ਹੈਗੇ ਆ, ਠੀਕ ਹੈ ਨਾ, ਜਿਹੜੇ Punjab ਦਾ ਪੀਸ ਨੂੰ ਡਿਸਟਰਬ ਕਰਨਾ ਚਾਹੁੰਦੇ ਆ, ਉਹਨਾਂ ਦੇ ਇੰਨੇ ਕੁ ਹੌਸਲੇ ਵੱਧ ਗਏ ਦੇ ਆ ਕਿ ਉਹ ਸ਼ਹਿਰ 'ਚ ਆ ਕੇ ਓਪਨਲੀ ਅਟੈਕ ਕਰਦੇ ਆ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਚੀਜ਼ ਦੀ ਜ਼ਿੰਮੇਵਾਰੀ, ਜਿਸ ਤਰ੍ਹਾਂ ਉਹ ਮੈਂ ਪਹਿਲਾਂ ਗੱਲ ਕੀਤੀ ਰਾਏਪੁਰ ਰਸੂਲਪੁਰ ਦੀ, ਉਹਦੀ ਜ਼ਿੰਮੇਵਾਰੀ ਲਈ ਸੀ ਸ਼ਹਿਜ਼ਾਦ ਭੱਟੀ ਨੇ, ਇਸ ਦੀ ਵੀ ਕਿਤੇ ਨਾ ਕਿਤੇ ਆਇਆ ਕੋਈ?
ਦੇਖੋ, ਕਹਿਣ ਆਪੇ ਆਏਗਾ, ਕੋਈ ਪਤਾ ਨਹੀਂ ਸਾਨੂੰ ਹਾਲੇ ਤੱਕ ਕੁਛ ਨਹੀਂ। ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਫੋਰੈਂਸਿਕ ਐਕਸਪਰਟਸ ਆਏ ਹੋਏ ਆ, ਸੋ ਸਾਰਾ ਇਨਵੈਸਟੀਗੇਸ਼ਨ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ।
ਅਰਾਊਂਡ 1 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਥੇ ਕੋਈ ਵਿਸਫੋਟ ਜਿਹਾ ਹੋਇਆ ਹੈ। ਸੋ ਜਿਹਨੂੰ ਅਸੀਂ ਆ ਕੇ ਇੱਥੇ ਚੈੱਕ ਕੀਤਾ ਹੈ, ਸਾਰੀਆਂ ਟੀਮਾਂ ਨੇ ਉਸ ਵੇਲੇ ਚੈੱਕ ਕੀਤਾ, ਫੋਰੈਂਸਿਕ ਟੀਮਾਂ ਵੱਲੋਂ ਵੀ ਇੱਥੇ ਜਾਂਚ ਕੀਤੀ ਗਈ ਹੈ ਤੇ ਅਸੀਂ ਇਸ 'ਚ ਅੱਗੇ FIR register ਕਰਕੇ ਜੋ ਅੱਗੇ ਬਣਦੀ ਕਾਰਵਾਈ ਹੈ, ਉਸ ਤੇ ਤਫਤੀਸ਼ ਕਰਕੇ ਅਮਲ ਵਿੱਚ ਲਿਆਂਦਾ ਹੈ।
ਕਿੰਨੇ ਜਾਣੇ?
सीसीटीवी में क्या सामने आया है जी?
ਹਾਂਜੀ, ਅਜੇ ਸੀਸੀਟੀਵੀ ਟ੍ਰੇਲ ਐਗਜ਼ਾਮਿਨ ਕੀਤੀ ਜਾ ਰਹੀ ਹੈ ਤੇ ਅਸੀਂ ਹੁਣੇ FIR register ਕਰ ਰਹੇ ਹਾਂ ਤੇ ਅੱਗੇ ਇਹਦੇ ਵਿੱਚ ਜੋ ਬਣਦੀ ਕਾਰਵਾਈ ਹੈ, ਉਹ ਇਸ ਵਿੱਚ ਲੈ ਕੇ ਆਈ ਜਾ ਰਹੀ ਹੈ। ਫਿਲਹਾਲ ਅਸੀਂ ਏਰੀਆ ਜੋ ਹੈ, ਜੋ ਜਿੱਥੇ ਆਪਾਂ ਨੂੰ ਇਨਫੋਰਮੇਸ਼ਨ ਆਈ, ਸੋ ਅਸੀਂ ਆਸ-ਪਾਸ ਦਾ ਏਰੀਆ ਸਿਕਿਉਰ ਕੀਤਾ ਹੈ। ਆਪਣੇ ਜ਼ਿਲ੍ਹੇ ਦੇ ਜਿਹੜੇ ਹੋਰ ਸਾਡੇ ਇੰਪੋਰਟੈਂਟ ਪੁਆਇੰਟਸ ਹੈ, ਉਹਨਾਂ ਦੀ ਸਿਕਿਉਰਿਟੀ ਤੇ ਮੇਨ ਜਿਹੜਾ ਸਾਡੇ ਬੱਸ ਸਟੈਂਡ, ਰੇਲਵੇ ਸਟੇਸ਼ਨ ਹੈ, ਆਪਾਂ ਉਹਨਾਂ ਦੀ ਸਿਕਿਉਰਿਟੀ ਇਸ ਵੇਲੇ ਠੀਕ ਕੀਤੀ ਹੈ ਜੀ।
ਇੱਕ ਚੀਜ਼ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਿਓ, ਚੰਡੀਗੜ੍ਹ ਦੇ ਵਿੱਚ ਵੀ ਇਦਾਂ ਹੀ ਇੱਕ ਆਟੋ ਦੇ ਵਿੱਚ ਬੈਠ ਕੇ ਅਟੈਕ ਕੀਤਾ ਜਾਂਦਾ, ਉਹੀ ਟ੍ਰੈਂਡ ਜਿਹੜਾ ਹੈਗਾ?
ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਡਿਟੇਲਸ ਆਉਣਗੀਆਂ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ।
ਕਨਫਰਮ ਹੈ ਮੈਡਮ?
ਅਸੀਂ ਅਜੇ ਫੋਰੈਂਸਿਕ ਟੀਮ ਨੇ ਅਜੇ ਤੋਂ ਸੈਂਪਲ ਲਏ ਹੈ, ਸੋ ਜੋ ਵੀ ਇਨਫੋਰਮੇਸ਼ਨ ਜਿਵੇਂ ਵੀ ਆਂਦੀ ਹੈ, ਆਪਾਂ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ। ਠੀਕ ਹੈ।
ਅਸੀਂ ਸੀਸੀਟੀਵੀ ਇੱਥੋਂ ਵੀ ਕਲੈਕਟ ਕੀਤੇ ਹੈ, ਹੋਰ ਵੀ ਜਿੱਥੇ ਥਾਵਾਂ ਤੇ ਸਾਨੂੰ ਲੱਗਦਾ ਹੈ ਕਿ ਮੇਨ ਸਾਨੂੰ ਟ੍ਰੇਲ ਮਿਲ ਸਕਦੀ ਹੈ, ਉਹ ਆਪਾਂ ਸਾਰੀ ਇਨਫੋਰਮੇਸ਼ਨ ਅਜੇ ਕਲੈਕਟ ਕਰ ਰਹੇ ਹਾਂ ਤੇ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਠੀਕ ਹੈ, ਅਸੀਂ ਉਸ ਨੂੰ ਸਾਨੂੰ ਅਜੇ ਜਿਵੇਂ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਆਪਾਂ।